ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਮੈਨੂੰ ਭੈਣਾਂ ਕਿੰਨੇ ਵਾਰੀ ਪੁੱਛ ਲੈਂਦੀਆਂ ਨੇ, ਵੈਸੇ ਪਹਿਲਾਂ ਵੀ ਦੱਸਿਆ ਹੋਇਆ ਬਈ ਤੁਸੀਂ ਕਿੱਥੇ ਰਹਿੰਦੇ ਹੋ ਅਤੇ ਕਿਹੜਾ ਤੁਹਾਡਾ ਪਿੰਡ ਹੈ, ਹੈ ਨਾ। ਅਤੇ ਫਿਰ ਮੈਂ ਤੁਹਾਨੂੰ ਇੱਕ ਬੋਲੀ ਪਾ ਕੇ ਪਹਿਲਾਂ ਦੱਸਦੀ ਹਾਂ। ਅਤੇ ਹੁਣ ਆਹ ਮੁੰਡਾ ਨਹੀਂ ਜਾਂਦਾ ਇੱਥੇ। ਅੱਛਾ, ਲਓ ਮੈਂ ਤੁਹਾਨੂੰ ਬੋਲੀ ਪਾ ਕੇ ਦੱਸਦੀ ਹਾਂ ਪਹਿਲਾਂ ਵੀ ਮੈਂ ਕਿੱਥੇ ਜੰਮੀ ਸੀ ਅਤੇ ਕਿੱਥੇ ਕੀ ਮੈਂ ਕੰਮ ਕਰਦੀ ਹਾਂ, ਹੈ ਨਾ। ਕੰਮ ਤਾਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਨਾਲ ਨੇ ਮੇਰੇ ਕੰਮ। ਹਾਂ, ਅਤੇ ਫਿਰ ਤੁਹਾਨੂੰ ਗੀਤ ਬਹੁਤ ਸੋਹਣਾ ਸੁਣਾਉਂਗੀ ਅਤੇ ਨਾਲੇ ਨੁਕਤਾ ਵੀ ਪਾਉਂਗੀ। ਲੈ ਪਹਿਲਾਂ ਬੋਲੀ ਸੁਣ ਲਓ ਵੀ ਮੈਂ ਕਿੱਥੋਂ ਦੀ ਰਹਿਣ ਵਾਲੀ ਹਾਂ ਅਤੇ ਕਿੱਥੇ ਜੰਮੀ ਸੀ। ਨੀ ਪਿੰਡ ਹੰਡਿਆਏ ਜੰਮੀ ਜਾਈ, ਭਾਈ ਕੀ ਪਿਸ਼ੌਰ ਵਿਆਹੀ ਬਈ, ਸ਼ਹਿਰ ਸੁਨਾਮ ਊਧਮ ਸਿੰਘ ਵਾਲਾ, ਸ਼ਹਿਰ ਸੁਨਾਮ ਊਧਮ ਸਿੰਘ ਵਾਲਾ, ਜਿੱਥੇ ਰਹਿੰਦੀ ਪਾਈ। ਮੈਂ ਮਾਂ ਬੋਲੀ ਦੀ ਕਰਦੀ ਸੇਵਾ, ਮਾਂ ਬੋਲੀ ਦੀ ਕਰਦੀ ਸੇਵਾ, ਖੁਸ਼ ਨੇ ਕੁੜੀਆਂ ਬੁੜੀਆਂ ਬਈ। ਆਯੁਰਵੇਦਿਕ ਦੇ ਨੁਕਤੇ ਲੈ ਕੇ, ਆਯੁਰਵੇਦ ਦੇ ਨੁਕਤੇ ਲੈ ਕੇ ਯੂਟਿਊਬ ਨਾਲ ਜੁੜੀਆਂ, ਵੰਡਦੀ ਜਨਤਾ ਨੂੰ ਤੰਦਰੁਸਤੀ ਦੀਆਂ ਪੁੜੀਆਂ, ਵੰਡਦੀ ਜਨਤਾ ਨੂੰ ਤੰਦਰੁਸਤੀ ਦੀਆਂ ਪੁੜੀਆਂ, ਵੰਡਦੀ ਜਨਤਾ ਨੂੰ ਤੰਦਰੁਸਤੀ ਦੀਆਂ ਪੁੜੀਆਂ, ਵੰਡਦੀ ਜਨਤਾ ਨੂੰ। ਸੁਣ ਲਈ ਬੋਲੀ ਮੈਂ ਕਿੱਥੇ ਰਹਿੰਦੀ ਹਾਂ, ਮੈਂ ਕੀ ਕੰਮ ਕਰਦੀ ਹਾਂ, ਹੈ ਨਾ। ਅਤੇ ਲਓ ਹੁਣ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਇਹ ਵੀ ਹੁਣ ਤਾਂ ਰੰਗਾ ਰੰਗ ਤੁਹਾਨੂੰ ਸੁਣਾ ਤਾ। ਅਤੇ ਲਓ ਹੁਣ ਆਪਾਂ ਪਹਿਲਾਂ ਤਾਂ ਗੀਤ, ਅਤੇ ਫਿਰ ਅੱਜ ਇੱਕ ਮੇਰੀ ਭੈਣ ਦਾ ਮੈਨੂੰ ਫੋਨ ਆਇਆ ਰਾ ਰਾਜਸਥਾਨ 'ਚੋਂ, ਗੰਗਾ ਨਗਰ ਕੋਲੋਂ, ਉਹਦਾ ਪਿੰਡ ਤਾਂ ਮੈਂ ਹੁਣ ਭੁੱਲ ਗਈ। ਮੈਂ ਉਹਨੂੰ ਕਿਹਾ ਵੀ ਸ਼ੂਗਰ ਦਵਾਈ, ਕਹਿੰਦੀ ਜੀ ਉਸ ਨੁਕਤਾ ਨਹੀਂ ਲੱਭਦਾ। ਮੈਂ ਆਖਿਆ ਜੇ ਤੁਸੀਂ ਵੀਡੀਓ ਦੇਖੋਗੀਆਂ ਫੇਰ ਹੀ ਤੁਹਾਨੂੰ ਪਤਾ ਲੱਗੂ, ਵੀਡੀਓ ਖੋਲ੍ਹ ਖੋਲ੍ਹ ਕੇ ਮੈਂ ਕਿਹਨੂੰ ਕਿਹਨੂੰ ਦੱਸੀ ਚੱਲਾਂ। ਅਤੇ ਫਿਰ ਉਹ ਕਹਿੰਦੀ ਜੀ ਸਾਨੂੰ ਤਾਂ ਕਿਰਪਾ ਕਰਕੇ ਜ਼ਰੂਰ ਦੱਸੋ। ਮੈਂ ਕਿਉਂਕਿ ਫਿਰ ਮੈਂ ਕਹਿੰਦੀ ਹਾਂ ਮੈਂ ਕਿਹੜਾ ਰੱਬ ਹਾਂ। ਫਿਰ ਮੈਂ ਕੋਸ਼ਿਸ਼ ਕਰੀ ਅਤੇ ਮੈਨੂੰ ਵੀ ਫਿਰ ਡਾਇਰੀਆਂ ਫਰੋਲਣੀਆਂ ਪੈਂਦੀਆਂ ਨੇ। ਅਤੇ ਤੁਸੀਂ ਨਾ ਕਾਪੀ ਲਾ ਲਓ, ਕਾਪੀ 'ਤੇ ਲਿਖ ਲਿਆ ਕਰੋ, ਯੂਟਿਊਬ ਖੋਲ੍ਹ ਕੇ ਦੇਖ ਲਿਆ ਕਰੋ। ਡਾਕਟਰ ਕੋਲ ਵੀ ਆਪਾਂ ਜਾਂਦੇ ਹਾਂ, ਟਾਈਮ ਲੱਗਦਾ, ਪੈਸੇ ਲੱਗਦੇ ਨੇ। ਅਤੇ ਜੇ ਮੇਰੀ ਵੀਡੀਓ ਦੇਖੀ ਜਾਓਗੇ ਨਾਲੇ ਮੈਨੂੰ ਵਿਊ ਵਧੀਆ ਮਿਲਦੇ ਨੇ, ਹੈ ਨਾ। ਉਹ ਤੁਸੀਂ ਦੇਖਿਆ ਕਰੋ। ਅਤੇ ਅੱਜ ਮੈਂ ਪਾਉਂਗੀ ਸ਼ੂਗਰ ਖਤਮ ਕਰੋ, ਹੈ ਨਾ, ਨੁਕਤਾ ਇਹ ਪਾਉਂਗੀ। ਅਤੇ ਉਹਦੇ ਨਾਲ ਮੇਰਾ ਵਾਅਦਾ, ਮੈਂ ਕਿਹਾ ਤੂੰ ਅੱਜ ਪੰਜ ਵਜੇ ਤੋਂ ਬਾਅਦ ਤੁਸੀਂ ਖੋਲ੍ਹ ਕੇ ਦੇਖ ਲਿਓ ਅਤੇ ਤੁਹਾਨੂੰ ਉਹ ਨੁਕਤਾ ਮਿਲ ਜੂਗਾ, ਹੈਂ। ਅਤੇ ਲਓ ਹੁਣ ਸੁਣੋ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਅਤੇ ਇੱਕ ਕੁੜੀ ਆਮ ਹੀ ਤੁਸੀਂ ਇਹ ਹੁਣ ਇਹਨੂੰ ਮੈਂ ਵਿਆਖਿਆ ਨਹੀਂ ਕਰਦੀ ਗੀਤ ਦੀ, ਹੈ ਨਾ, ਤੁਸੀਂ ਆਪ ਹੀ ਦੇਖਿਓ। ਅਤੇ ਉਹ ਫਿਰ ਕੁੜੀ ਨੂੰ ਉਹ ਮੁੰਡਾ ਕੀ ਕਹਿੰਦਾ ਅਤੇ ਫਿਰ ਕੁੜੀ ਨੂੰ ਉਹ ਕਿਵੇਂ ਫੀਲ ਹੋਣ ਲੱਗ ਜਾਂਦਾ, ਹੈ ਨਾ, ਇਹ ਗੀਤ ਦੇ ਵਿੱਚ ਹੀ ਦੱਸਿਆ ਹੋਇਆ। ਅਤੇ ਲੈ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਇਹ ਗੀਤ ਮੈਂ ਲੰਬੀ ਹੇਕ ਦਾ ਬਣਾ ਕੇ ਤੁਹਾਡੇ ਕੋਲ ਪੇਸ਼ ਕਰਦੀ ਹਾਂ ਅਤੇ ਤੁਸੀਂ ਗਾਇਆ ਕਰੋ। ਆਜੋ ਹੁਣ ਆਪਣਾ ਰੰਗ ਬੰਨੀਏ ਅਤੇ ਸਾਡੇ ਨਾਲ ਗਾਓ ਇਸ ਗੀਤ ਨੂੰ, ਹੈ ਨਾ। ਆਜੋ ਫਿਰ।
ਸਾਨੂੰ ਹੀਰੇ ਹੀ ਹੀਰੇ ਨੀ ਆਖੇ, ਹਾਏ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰ ਸਲੇਟੀ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਨੀ ਉਹ ਵਾਂਗ ਸਦਾਈਆਂ ਨੀ ਝਾਕੇ, ਹਾਏ ਨੀ ਮੁੰਡਾ ਲੰਬੜਾਂ ਦਾ। ਨੀ ਉਹ ਵਾਂਗ ਸਦਾਈਆਂ ਨੀ ਝਾਕੇ, ਹਾਏ ਨੀ ਮੁੰਡਾ ਲੰਬੜਾਂ ਦਾ। ਅੰਮ੍ਰਿਤ ਵੇਲੇ ਉੱਠ ਨਦੀਆਂ ਤੇ ਜਾਨੀਆਂ, ਨਦੀਆਂ ਤੇ ਜਾਨੀਆਂ, ਮੈਂ ਨਦੀਆਂ ਤੇ ਜਾਨੀਆਂ। ਦਹੀਂ ਦਿਆਂ ਫੁੱਟਾਂ ਨਾਲ ਮਲ ਮਲ ਨਾਨੀਆਂ, ਦਹੀਂ ਦਿਆਂ ਫੁੱਟਾਂ ਨਾਲ ਮਲ ਮਲ ਨਾਨੀਆਂ। ਨੀ ਉਹਦੀ ਪਾਣੀ ਚੋਂ ਸਈਓ ਨੀ ਜਾਸੇ ਆਸੇ, ਸਈਓ ਨੀ ਮੁੰਡਾ ਲੰਬੜਾਂ ਦਾ। ਨੀ ਉਹਦੇ ਪਾਣੀ ਚ ਸੁਣੀ ਦੇ ਮੈਨੂੰ ਹਾਸੇ, ਸਈਓ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰ ਸਲੇਟੀ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰ ਸਲੇਟੀ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਸੂਹਾ ਸੂਹਾ ਘੜਾ ਚੁੱਕ ਢਾਕੇ ਤੇ ਲਾਉਣੀਆਂ, ਸੂਹਾ ਸੂਹਾ ਘੜਾ ਚੱਕ ਢਾਕੇ ਤੇ ਲਾਉਣੀਆਂ, ਟਾਕੇ ਤੇ ਲਾਉਣੀਆਂ, ਮੈਂ ਢਾਕੇ ਤੇ ਲਾਉਣੀਆਂ। ਨੀ ਉਹ ਲੱਗਿਆ ਮੇਰੇ ਸੰਗ ਜਾਪੇ, ਸਈਓ ਨੀ ਮੁੰਡਾ ਲੰਬੜਾਂ ਦਾ ਨੀਓ ਲੱਗਿਆ ਮੇਰੀ ਬੱਖੀ ਸੰਗ ਜਾਪੇ, ਸਈਓ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰੇ ਨੀ ਹੀਰੇ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰ ਸਲੇਟੀ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਅੰਮ੍ਰਿਤ ਵੇਲੇ ਮੈਂ ਬਾਗੇ 'ਚ ਜਾਨੀ ਆਂ, ਬਾਗ 'ਚ ਜਾਨੀ ਆਂ, ਮੈਂ ਬਾਗ 'ਚ ਜਾਨੀ ਆਂ। ਚੁਣ ਚੁਣ ਮਰੂਆ ਚਮੇਲੀ ਲਿਆਉਣੀ ਆਂ, ਚੁਣ ਚੁਣ ਮਰੂਆ ਚਮੇਲੀ ਲਿਆਉਣੀ ਆਂ। ਨੀ ਉਹਦੇ ਸਾਹਾਂ ਦੀ ਸੁਗੰਧ ਆਉਂਦੀ ਜਾਪੇ, ਸਈਓ ਨੀ ਮੁੰਡਾ ਲੰਬੜਾਂ ਦਾ। ਸਾਨੂੰ ਹੀਰ ਸਲੇਟੀ ਨੀ ਆਖੇ, ਸਈਓ ਨੀ ਮੁੰਡਾ ਲੰਬੜਾਂ ਦਾ। ਨੀਓ ਬਾਂਗ
ਬਾਗ ਸੁਹਾਵ
ਆਈਆਂ ਨੀ ਜਾ ਕੇ, ਸਈਓ ਨੀ ਮੁੰਡਾ ਲੰਬੜਾਂ ਦਾ। ਲਓ ਜੀ, ਗੀਤ ਹੋਇਆ ਪੂਰਾ।
ਲਓ ਜੀ।
ਤੇ ਗੀਤ ਇਹ ਸ਼ਾਇਦ ਕਿਸੇ ਨੇ ਪਹਿਲਾਂ ਸੁਣਿਆ ਹੋਵੇ, ਪਰ ਲੰਗੀ ਲੰਬੀ ਹੇਕ ਤਾਂ ਅੱਜ ਮੈਥੋਂ ਹੀ ਸੁਣਿਆ, ਅਸੀਂ ਗਾਇਆ ਇਹ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੀਤ ਪਹਿਲਾਂ ਤੁਸੀਂ ਸਾਜ਼ਾਂ ਬਾਜ਼ਾਂ ਨਾਲ ਕੀਹਤੋਂ ਸੁਣਿਆ, ਹੈ ਨਾ? ਜ਼ਰੂਰ ਲਿਖਿਓ ਤੇ ਤੁਹਾਨੂੰ ਲੰਬੀ ਹੇਕ 'ਚ ਕਿਹੋ ਜਿਹਾ ਲੱਗਿਆ, ਕਿਉਂਕਿ ਭੈਣਾਂ ਕਹਿ ਦਿੰਦੇ ਨੇ ਸਾਨੂੰ ਆਹ ਗੀਤ ਲੰਬੀ ਹੇਕ ਸੁਣਾਓ ਜੀ, ਆਹ ਕਹਿੰਦੇ ਇਹਨੂੰ ਵੀ ਸਾਨੂੰ ਲੰਬੀ ਹੇਕ ਸੁਣਾਇਓ, ਤੇ ਮੈਂ ਉਸ ਤਰ੍ਹਾਂ ਵੀ ਗਾ ਕੇ ਸੁਣਾ ਦੂੰਗੀ, ਪਰ ਫਿਰ ਤੁਹਾਡੀ ਮੰਗ 'ਤੇ ਮੈਂ ਇਹ ਗੀਤ ਪਾਇਆ ਤੇ ਇਹਨੂੰ ਵਿਆਹਾਂ 'ਚ ਗਾਇਆ ਕਰੋ, ਹੈ ਨਾ? ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਆ ਜਾਓ ਹੁਣ ਫਿਰ ਤੰਦਰੁਸਤੀ ਵੱਲ। ਉਹ ਭੈਣ ਨੇ ਪੁੱਛਿਆ ਵੀ ਸਾਨੂੰ ਸ਼ੂਗਰ ਬਾਰੇ ਦੱਸਿਓ ਜੀ, ਕਹਿੰਦੇ ਸਾਨੂੰ ਤਾਂ ਬਸ ਵੀ ਲੱਭਦੀ ਨਹੀਂ ਵੀਡੀਓ। ਹੁਣ ਤੁਸੀਂ ਧਿਆਨ ਨਾਲ ਲਿਖ ਲਿਓ ਤੇ ਲਿਖੋ। ਮੇਥੀ ਦਾਣਾ ਦੋ ਸੌ ਪੰਜਾਹ ਗ੍ਰਾਮ, ਮੇਥੀ ਜਿਹੜੇ ਮੇਥੇ ਨਹੀਂ ਆਪਾਂ ਪਾਉਂਦੇ ਹੁੰਦੇ ਹੈ ਨਾ, ਅਚਾਰ 'ਚ ਵੀ ਪਾਉਂਦੇ ਆ, ਉਹੀ ਮੇਥੇ ਨੇ, ਹੈ ਨਾ। ਅਤੇ ਮੇਥੇ ਦਾਣਾ ਢਾਈ ਸੌ ਗ੍ਰਾਮ ਪੰਜਾ ਹੋ ਗਿਆ, ਦੋ ਸੌ ਪੰਜਾਹ ਗ੍ਰਾਮ, ਜਮੈਣ ਸੌ ਗ੍ਰਾਮ ਅਤੇ ਕਾਲੀ ਜੀਰੀ ਇਹ ਹੈਗੀ ਹੈਗੀ ਪੰਜਾਹ ਗ੍ਰਾਮ। ਦੁਬਾਰਾ ਫੇਰ ਲਿਖ ਲਓ, ਮੇਥੀ ਦਾਣਾ ਦੋ ਸੌ ਪੰਜਾਹ ਗ੍ਰਾਮ, ਜਮੈਣ ਸੌ ਗ੍ਰਾਮ ਅਤੇ ਕਾਲੀ ਜੀਰੀ ਪੰਜਾਹ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਤਿੰਨਾਂ ਚੀਜ਼ਾਂ ਨੂੰ ਅਲੱਗ-ਅਲੱਗ ਤਵੇ 'ਤੇ ਰੋਸਟ ਕਰ ਲਓ, ਹੈ ਨਾ। ਫਿਰ ਕਿਉਂਕਿ ਤਾਂ ਅਲੱਗ-ਅਲੱਗ ਹੈ, ਇਕੱਠੇ ਹੀ ਭੁੰਨ ਸਕਦੇ ਹੋ, ਕਿਸੇ ਨੇ ਵੱਧ ਟਾਈਮ ਲੈਣਾ ਦੋ ਮਿੰਟ, ਕਿਸੇ ਨੇ ਇੱਕ ਮਿੰਟ ਲੈਣਾ, ਹੈ ਨਾ। ਅੱਡ ਅੱਡ ਭੁੰਨ ਕੇ ਅਤੇ ਫਿਰ ਇਹਨਾਂ ਦਾ ਤੁਸੀਂ ਪਾਊਡਰ ਬਣਾ ਲਓ, ਠੀਕ ਹੈ। ਇਹ ਚੂਰਨ ਖਾਲੀ ਪੇਟ ਇੱਕ ਘੰਟਾ ਖਾਣਾ ਖਾ ਲਓ ਅਤੇ ਇੱਕ ਘੰਟਾ ਪਹਿਲਾਂ ਕੁਛ ਨਹੀਂ ਖਾਣਾ ਅਤੇ ਇੱਕ ਘੰਟਾ ਪਿੱਛੋਂ ਵੀ ਕੁਛ ਨਹੀਂ ਖਾਣਾ, ਹੈ ਨਾ। ਅਤੇ ਤੁਸੀਂ ਸੌਣ ਤੋਂ ਪਹਿਲਾਂ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ ਇਹਦਾ। ਕਿੰਨਾ ਲੈਣਾ ਭਲਾ? ਇੱਕ ਚਮਚਾ, ਹੈ ਨਾ। ਕੋਸੇ ਪਾਣੀ ਨਾਲ ਲਓ ਅਤੇ ਬਿਨਾਂ ਨਾਂਗੇ ਤਿੰਨ ਮਹੀਨੇ ਲੈਣਾ। ਕਿੰਨਾ ਚਿਰ ਲੈਣਾ? ਤਿੰਨ ਮਹੀਨੇ। ਅਤੇ ਸ਼ੂਗਰ ਰੋਗ ਰੋਗ ਤੁਹਾਡਾ ਜਿਹੜਾ ਗਾ ਸ਼ੂ ਮੰਤਰ ਹੋ ਜਾਊਗਾ, ਹਾਰਟ ਅਟੈਕ ਮਜ਼ਬੂਤ ਹੋਊਗਾ, ਵਾਲ ਟੁੱਟ ਕੇ ਵੀ ਨਹੀਂ ਗਿਰਨਗੇ, ਹੈ ਨਾ। ਇਹ ਕੌਸ਼ਕੀ ਮਹਾਰਾਜ ਜੀ ਨੇ ਦੱਸਿਆ ਹੋਇਆ, ਮੈਂ ਆਪਦੇ ਕੋਲੋਂ ਨਹੀਂ ਬਣਾਇਆ। ਜਿੰਨਾ ਭੈਣਾਂ ਨੇ ਇਹਦਾ ਤਜਰਬਾ ਕਰ ਲਿਆ, ਉਹ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਕਮੈਂਟ ਲਿਖੋ ਜਿਹਦਾ ਠੀਕ ਹੋਇਆ ਅਤੇ ਹੋਰ ਭੈਣਾਂ ਨੂੰ ਪਤਾ ਲੱਗੇ, ਹੈ ਨਾ। ਅਤੇ ਸਾਡਾ ਵੀ ਦਰਗਾਹ 'ਚ ਮਾੜਾ ਮੋਟਾ ਦੱਸਣ ਦਾ ਕੋਈ ਸਾਨੂੰ ਪੁੰਨ ਲੱਗ ਜੇ, ਤੁਹਾਨੂੰ ਵੀ ਲੱਗੂਗਾ। ਜਿਹਨੇ ਕਰਕੇ ਜ਼ਰੂਰ ਦੇਖੋ, ਕੋਈ ਮਾੜੀ ਚੀਜ਼ ਨਹੀਂ। ਬਾਕੀ ਮੈਂ ਤਾਂ ਹੋਕਾ ਦਿੰਦੀ ਹਾਂ, ਹਰ ਰੋਜ਼ ਹੀ ਕਹਿੰਦੀ ਹਾਂ, ਅਤੇ ਫਲ ਦੇਣਾ ਮੇਰੇ ਉਹ ਪਰਮਾਤਮਾ ਨੇ, ਮਹਾਰਾਜ ਜੀ ਦਾ ਦੱਸਿਆ ਹੋਇਆ ਅਤੇ ਤੁਹਾਡੇ ਤੱਕ ਪਹੁੰਚਾ ਤਾ। ਲਓ ਭੈਣਾਂ ਨੇ ਗੰਗਾ ਨਗਰ ਵਾਲੀਆਂ ਨੇ ਸੁਣ ਲਿਆ ਹੋਣਾ, ਹੈ ਨਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।